ਸਸ਼ੀਗਾਰ ਤੁਸੀਂ ਦੇਖ ਰਹੇ ਹੋ 247 ਪੰਜਾਬ ਜਿਲ੍ਹਾ ਹੁਸ਼ਿਆਰਪੁਰ ਚ ਪਿਛਲੇ ਦਿਨਾਂ ਇੱਕ ਸੜਕ ਹਾਦਸਾ ਵਾਪਰਿਆ ਸੀ ਜਿਸ ਚ ਇੱਕ ਮਹਿਲਾ ਦੀ ਹਸਪਤਾਲ ਲੈ ਜਾਂਦੇ ਦੌਰਾਨ ਮੌਤ ਹੋ ਗਈ ਸੀ ਪੁਲਿਸ ਨੇ ਇਸ ਤੇ ਇੱਕ ਮਾਮਲਾ ਦਰਜ ਕੀਤਾ ਸੀ ਜਿਕਰਯੋਗ ਇਹ ਹੈ ਕਿ ਜਿਸ ਜਗ੍ਹਾ ਤੇ ਮੋਟਰਸਾਈਕਲ ਸਵਾਰ ਮਹਿਲਾ ਸਮਕ ਹਾਦਸੇ ਦਾ ਸ਼ਿਕਾਰ ਹੋਈ ਸੀ ਉਸ ਜਗ੍ਹਾ ਤੋਂ ਹੁਸ਼ਿਆਰਪੁਰ ਦੇ ਕਸਬਾ ਖਾਜੀਪੁਰ ਦਾ ਰਹਿਦਾ ਇੱਕ ਸੇਵਾਮੁਕਤ ਡਾਕਟਰ ਆਪਣੇ ਪਰਿਵਾਰ ਸਮੇਤ ਲੰਘ ਰਿਹਾ ਸੀ ਜਿਸ ਸਮੇਂ ਡਾਕਟਰ ਨੇ ਮਹਿਲਾ ਨੂੰ ਜ਼ਖਮੀ ਹਾਲਤ 'ਚ ਮੋਟਰਸਾਈਕਲ ਤੋਂ ਡਿੱਗਦੇ ਹੋਏ ਦੇਖਿਆ ਤਾਂ ਡਾਕਟਰ ਨੇ ਆਪਣੇ ਕਾਰ ਡਰਾਈਵਰ ਨੂੰ ਗੱਡੀ ਰੋਕ ਕੇ ਮਹਿਲਾ ਨੂੰ ਹਸਪਤਾਲ ਲੈ ਜਾਣ ਲਈ ਕਿਹਾ ਤਾਂ ਡਰਾਈਵਰ ਨੇ ਗੱਡੀ ਰੋਕ ਕੇ ਜ਼ਖਮੀ ਮਹਿਲਾ ਨੂੰ ਗੱਡੀ 'ਚ ਬਿਠਾਤ ਹੋਸ਼ਿਆਰਪੁਰ ਦੇ ਹੀ ਸਰਕਾਰੀ ਹਸਪਤਾਲ 'ਚ ਭਰਤੀ ਕਰਵਾ ਦਿੱਤਾ ਜਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਾਰ ਦੇ ਮਾਲਕ ਡਾਕਟਰ ਸੁਖਦੇਵ ਸਿੰਘ ਨੇ ਦੱਸਿਆ ਕੀ ਡਾਕਟਰ ਨੇ ਇਹ ਮਾਮਲਾ ਬਿਨਾ ਕਿਸੇ ਜਾਂਚ ਪੜਤਾਲ ਤੋਂ ਕੀਤਾ ਹੈ ਪੀੜਤ ਡਾਕਟਰ ਨੇ ਕਿਹਾ ਕਿ ਉਸਨੇ ਇਨਸਾਨੀਅਤ ਵੱਜੋਂ ਜ਼ਖਮੀ ਮਹਿਲਾ ਨੂੰ ਹਸਪਤਾਲ ਪਹੁੰਚਾਇਆ ਸੀ ਪਰ ਉਸ ਨੂੰ ਨਹੀਂ ਪਤਾ ਸੀ ਕਿ ਪੁਲਿਸ ਉਸਦੇ ਹੀ ਕਾਰ ਡਰਾਈਵਰ ਤੇ ਮਾਮਲਾ ਦਰਜ ਕਰ ਦੇਵੇਗੀ ਜਾਣਕਾਰੀ ਲਈ ਦੱਸ ਦਈਏ ਕਿ ਡਾਕਟਰ ਦਾ ਕਹਿਣਾ ਹੈ ਕਿ ਉਸ ਨੂੰ ਹੁਸ਼ਿਆਰਪੁਰ ਦੇ ਮਾਡਲ ਟਾਊਨ ਥਾਣੇ ਤੋਂ ਫੋਨ ਆਉਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਤੁਹਾਡੇ ਕਾਰ ਦੀ ਮੋਟਰਸਾਈਕਲ ਨਾਲ ਟੱਕਰ ਹੋਣ ਕਰਕੇ ਇਹ ਹਾਦਸਾ ਵਾਪਰਿਆ ਹੈ जिस कार के ਤੁਹਾਡੇ ਡਰਾਈਵਰ ਤੇ ਮਾਮਲਾ ਦਰਜ ਹੋ ਗਿਆ ਹੈ ਡਾਕਟਰ ਨੇ ਹੁਸ਼ਿਆਰਪੁਰ ਦੇ ਮੋਡਲ ਟਾਊਨ ਪੁਲਿਸ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਜੇ ਕਾਰ ਤੇ ਮੋਟਰਸਾਈਕਲ ਚ ਟੱਕਰ ਹੋਈ ਹੈ ਤਾਂ ਸਾਡੀ ਗੱਡੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨਿਸ਼ਾਨ ਜਾਂ ਗੱਡੀ ਦੀ ਪੰਨ ਤੋੜ ਕਿਉਂ ਨਹੀਂ ਹੋਈ ਤੇ ਪੁਲਿਸ ਨੇ ਬਿਨਾ ਕਿਸੇ ਸੀਸੀਟੀਵੀ ਕੈਮਰਾਸ ਦੀ ਜਾਂਚ ਤੋਂ ਮਾਮਲਾ ਦਰਜ ਕਿਸ ਤਰ੍ਹਾਂ ਕਰ ਦਿੱਤਾ ਵੀਡੀਓ ਡਾਕਟਰ ਨੇ ਕਿਹਾ ਕਿ ਮੈਨੂੰ ਤਾਂ ਜ਼ਖਮੀ ਮਹਿਲਾ ਨੂੰ ਹਸਪਤਾਲ ਪਹੁੰਚਾਉਣਾ ਬਹੁਤ ਹੀ ਮਹਿੰਗਾ ਪਿਆਏ ਦੂਸਰੇ ਪਾਸੇ ਇਹ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਜਾਂਚ ਅਧਿਕਾਰੀ ਬਲਬੀਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰ ਦੇ ਬਿਆਨ ਦੇ ਆਧਾਰ ਤੇ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ। ਮਿਤੀ 15 11 2024 ਨੂੰ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਦਸ਼ਮੇਸ਼ ਕਲੋਨੀ ਹੁਸ਼ਿਆਰਪੁਰ ਗਏ। ਜਦੋਂ ਅਸੀਂ ਵਾਪਸ ਆ ਰਹੇ ਸੀਗੇ ਅਸੀਂ ਦੇਖਿਆ ਸਾਡੇ ਸਾਹਮਣੇ ਅਚਾਨਕ ਇੱਕ ਮੋਟਰਸਾਈਕਲ ਸਾਨੂੰ ਓਵਰਟੇਕ ਕਰਕੇ ਗਿਆ ਤੇ ਬੇਕਾਬੂ ਹੋ ਗਿਆ। ਤੇ ਉਸ ਮੋਟਰਸਾਈਕਲ ਤੇ ਟੋਟਲ 400 ਆਦਸਨ ਇੱਕ ਡਰਾਈਵਰ ਦੋ ਬੱਚੇ ਤੇ ਆਖਰ ਵਿੱਚ ਇੱਕ ਲੇਡੀ ਬੈਠੀ ਸੀ ਸਾਡੇ ਕੋਲੋਂ ਕ੍ਰਾਸ ਕਰਨ ਤੋਂ 25 30 ਫੁੱਟ ਦੂਰ ਜਾ ਕੇ ਅਚਾਨਕ ਡਰਾਈਵਰ ਨੇ ਬ੍ਰੇਕ ਲਾਈ ਕਿਉਂਕਿ ਸਪੋਰਟ ਨਹੀਂ ਸੀਗੀ ਇੱਕ ਮੋਟਰਸਾਈਕਲ ਤੇ ਚਾਰ ਬੰਦੇ ਸੀਗੇ ਅਚਾਨਕ ਉਹ ਲੇਡੀ ਗਿਰ ਗਈ ਅਸੀਂ ਗੱਡੀ ਰੋਕੀ ਸੀਗੀ ਰੁਕੀ ਰਹੀ ਅਸੀਂ ਲੋਕਾਂ ਨੂੰ ਹੈਲਪ ਕਰਨ ਲਈ ਕਿਹਾ ਉਹਨਾਂ ਨੇ ਗੱਡੀ 'ਚ ਉਠਾ ਕੇ ਸਾਡੀ ਗੱਡੀ 'ਚ ਬਿਠਾਇਆ ਮੈਂ ਤੁਰੰਤ ਬੀਂਗ ਅ ਡਾਕਟਰ ਕਿਉਂਕਿ ਇਹ ਡਾਕਟਰ ਦੀ ਰਿਸਪੌਂਸਿਬਿਲਟੀ ਹੁੰਦੀ ਉਹਦੇ ਸਾਹਮਣੇ ਐਕਸੀਡੈਂਟ ਹੋਏ ਜਲਦੀ ਨਾਲ ਆਪਣੀ ਗੱਡੀ 'ਚ ਬਿਠਾਇਆ ਉਹਦੇ ਘਰ ਵਾਲੇ ਨੂੰ ਬਿਠਾਇਆ ਤੇ ਅਸੀਂ 15 ਮਿੰਟ ਦੇ ਵਿੱਚ ਤੇਜ਼ ਗੱਡੀ ਚਲਾ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਐਮਰਜੈਂਸੀ ਵਾਰਡ 'ਚ ਉਹਨਾਂ ਨੂੰ ਦਾਖਲ ਕਰਾਇਆ ਤੇ ਸਟਾਫ ਨੂੰ ਮੈਂ ਆਪਣਾ ਇੰਟਰੋਡਕਸ਼ਨ ਦੇ ਕੇ ਇਹ ਕਿਹਾ ਵੀ ਜਲਦੀ ਨਾਲ ਇਹਨਾਂ ਦਾ ਇਲਾਜ ਕਰੋ ਬਾਕੀ ਮਰੀਜ਼ ਛੱਡੋ ਇਹ ਸੀਰੀਅਸ ਹੈ ਉਹ ਤੋਂ ਬਾਅਦ ਬਰੌਟ ਵਾਈ ਕਰਕੇ ਮੈਂ ਰਜਿਸਟਰ 'ਚ ਸਾਈਨ ਕੀਤੇ ਬਕਾਇਦਾ ਆਪਣਾ ਫੋਨ ਨੰਬਰ ਲਿਖਿਆ ਤੇ ਉਹਨਾਂ ਨੂੰ ਇਹ ਦੱਸਿਆ ਵੀ ਅਚਾਨਕ ਕੋਈ ਘਟਨਾ ਹੋਵੇ ਪੁਲਿਸ ਨੂੰ ਰਿਪੋਰਟ ਕਰੋ ਤੇ ਮੈਨੂੰ ਜਦੋਂ ਮਰਜ਼ੀ ਬੁਲਾ ਲਓ ਤਾਂ ਕਿ ਮੈਂ ਦੱਸ ਪਾਵਾਂ ਵੀ ਹੋਇਆ ਕੀ ਸੀਗਾ ਅੱਧੀ ਰਾਤ ਨੂੰ ਅਚਾਨਕ ਸਾਨੂੰ ਪਤਾ ਲੱਗਿਆ ਵੀ ਉਹ ਲੇਡੀ ਐਕਸਪਾਇਰ ਹੋ ਗਈ ਫੇਰ ਮੈਨੂੰ ਏਐਸਆਈ ਸਾਹਿਬ ਦਾ ਫੋਨ ਆਇਆ ਇਨਵੈਸਟੀਗੇਟਿੰਗ ਆਫੀਸਰ ਦਾ ਪੁਲਿਸ ਥਾਣਾ ਮਾਡਲ ਟਾਊਨ ਤੋਂ ਉਹਨਾਂ ਨੇ ਇਹ ਕਿਹਾ ਵੀ ਡਾਕਟਰ ਤੁਸੀਂ ਸਵੇਰੇ ਆਓ ਅਸੀਂ ਤੁਹਾਡੀ ਗੱਡੀ ਚੈੱਕ ਕਰਨੀ ਤੁਸੀਂ ਰਾਤ ਟੱਕਰ ਮਾਰੀ ਐ ਅਗਲੇ ਦਿਨ ਅਸੀਂ ਸਵੇਰੇ 16 11 2024 ਨੂੰ ਗਏ ਸਾਡੀ ਗੱਡੀ ਚੈੱਕ ਕਰਨ ਉਪਰੰਤ ਪੁਲਿਸ ਵਾਲਿਆਂ ਨੇ ਡਿਕਲੇਅਰ ਕੀਤਾ ਵੀ ਇਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਨਿਸ਼ਾਨ ਨਹੀਂ ਹੈ ਫਿਰ ਉਹ ਕੰਪਲੇਂਟੈਂਟ ਦਾ ਮੋਟਰਸਾਈਕਲ ਚੈੱਕ ਕੀਤਾ ਉਹਦੇ ਤੇ ਵੀ ਨਹੀਂ ਸੀਗਾ ਤੇ ਐਂਡ ਵਿੱਚ ਕੰਪਲੇਂਟੈਂਟ ਨੂੰ ਜਦੋਂ ਕਿਹਾ ਵੀ ਕੋਈ ਗਵਾਹ ਕੋਈ ਸਬੂਤ ਕੋਈ ਪ੍ਰੂਫ ਤੇਰੇ ਕੋਲ ਹੈਗਾ ਤੇ ਉਹਨੇ ਕਿਹਾ ਮੈਂ ਆਪ ਹੀ ਸਬੂਤ ਗਵਾਹ ਹੈਗਾ ਤੇ ਇਕੱਲੀ ਚੱਲਦੇ ਮੋਟਰਸਾਈਕਲ ਤੇ ਇਹਨਾਂ ਦੀ ਗੱਡੀ ਮੇਰੀ ਕੱਲੀ ਲੇਡੀ ਦੇ ਵਿੱਚ ਟਕਰਾਈ। ਨਾ ਮੇਰੇ ਬੱਚੇ ਨੂੰ ਸੱਟ ਲੱਗੀ, ਨਾ ਮੈਨੂੰ ਸੱਟ ਲੱਗੀ, ਨਾ ਮੋਟਰਸਾਈਕਲ ਨੂੰ ਕੋਈ ਖਰਾਬਚਾਈ। ਅਸੀਂ 25-30 ਫੁੱਟ ਦੂਰ ਜਾ ਕੇ ਜਦੋਂ ਬ੍ਰੇਕ ਲਾਈ, ਲੇਡੀ ਡਿੱਗ ਗਈ ਤੇ ਉਹਦੇ ਸਿਰ 'ਚ ਸੱਟ ਲੱਗੀ ਕਿਉਂਕਿ ਥੱਲੇ ਸੜਕ ਪੱਕੀ ਸੀ। ਹੁਣ ਖਾਸ ਗੱਲ ਇਹ ਐ, ਅਸੀਂ ਜਦੋਂ ਉਹਨਾਂ ਨੂੰ ਇਹ ਕਿਹਾ, ਕਿ ਅਜੇ ਤੱਕ ਮਾਮਲਾ ਇਨਵੈਸਟੀਗੇਸ਼ਨ 'ਚ ਰੱਖੋ। ਪੂਰੀ ਖੋਖ ਕਰੋ ਕਿ ਐਕਸੀਡੈਂਟ ਹੋਇਆ ਨਹੀਂ ਹੋਇਆ ਕਿਉਂਕਿ ਗੱਡੀਆਂ ਤੇ ਤਾਂ ਕੋਈ ਸੱਟ ਲੱਗੀ ਨਹੀਂ। ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ ਕੋਈ ਸੀਸੀਟੀਵੀ ਕੈਮਰਾ ਨਹੀਂ ਕੋਈ ਵਿਟਨੈਸ ਨਹੀਂ ਜਿਹੜਾ ਪੁਲਿਸ ਨੇ ਵਿਟਨੈਸ ਬਣਾਇਆ ਉਹੀ ਬਣਾ ਲਿਆ ਜਿਹਦੇ ਘਰ ਦਾ ਮੈਂਬਰ ਨੂੰ ਸੱਟ ਲੱਗੀ ਸੀ ਉਹ ਤਾਂ ਵਿਟਨੈਸ ਗਿਣਿਆ ਹੀ ਨਹੀਂ ਜਾਣਾ ਚਲੋ ਐਨੀਹੋ ਸਾਨੂੰ ਇਹ ਦੱਸਿਆ ਗਿਆ ਅਸੀਂ ਤੁਹਾਡੇ ਅਗੇਂਸਟ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਾਡੇ ਤੇ ਜੂਨੀਅਨ ਦਾ ਪ੍ਰੈਸ਼ਰ ਹੈ ਬਹੁਤ ਜ਼ਿਆਦਾ ਪਲੱਸ ਅਸੀਂ ਤੁਹਾਡੀ ਗੱਡੀ ਬੌਂਡ ਕਰ ਲਈ ਬੇਸ਼ੱਕ ਤੁਹਾਡੇ ਕੋਈ ਐਕਸੀਡੈਂਟ ਨਹੀਂ ਹੋਇਆ ਨਹੀਂ ਹੋਇਆ ਨਾ ਸੀ ਅਸੀਂ ਕੋਈ ਨਾ ਕੋਈ ਤਾਂ ਕਾਰਵਾਈ ਪਾਣੀ ਹੈ ਠੀਕ ਹੈ ਚਲੋ ਕਿਉਂਕਿ ਅਸੀਂ ਬੀਇੰਗ ਅ ਗਰਸਟ੍ਰੀਟ ਆਫੀਸਰ ਇਹ ਅਕਸੈਪਟ ਕਰਨਾ ਹੁੰਦਾ ਬੀਇੰਗ ਅ ਡਾਕਟਰ ਚਲੋ ਜੋ ਵੀ ਹੋਇਆ ਪਰ ਹੁਣ ਖਾਸ ਗੱਲ ਇਹ ਹੈ ਅਸੀਂ ਖੁਦ ਹੀ ਉਸ ਮਰੀਜ਼ ਨੂੰ ਆਪਣੀ ਗੱਡੀ 'ਚ ਲੈ ਕੇ ਗਏ ਇੱਕ ਪਾਸੇ ਤਾਂ ਸਰਕਾਰ ਪ੍ਰਮੋਟ ਕਰ ਰਹੀ ਹੈ ਵੀ ਰੋਡ ਸਾਈਡ ਐਕਸੀਡੈਂਟ ਵਿਕਟਮ ਨੂੰ ਤੁਸੀਂ ਹਸਪਤਾਲ ਲੈ ਕੇ ਆਓ ਦੂਜੇ ਪਾਸੇ ਬਿਨਾਂ ਕਿਸੇ ਸਬੂਤ ਬਿਨਾਂ ਕਿਸੇ ਪ੍ਰੂਫ ਬਿਨਾਂ ਕਿਸੇ ਗਵਾ ਦੇ ਉਹਨਾਂ ਨੇ ਸਾਡੇ ਤੇ ਹੀ ਪਰਚਾ ਦਰਜ ਕੀਤਾ ਮੇਰੀ ਗੱਡੀ ਇੰਪੌਂਡ ਕੀਤੀ ਨੇਚਰਲੀ ਸਾਰਾ ਦਿਨ ਅਸੀਂ ਉੱਥੇ ਵੇਸਟ ਕੀਤਾ ਤੇ ਫਿਊਚਰ ਚ ਅਸੀਂ ਕੋਰਟ ਕਚੈਰੀਆਂ ਚ ਘੁੰਮਾਂਗੇ ਜਦੋਂ ਕਿ ਖੁਦ ਪੁਲਿਸ ਵਾਲੇ ਇਹ ਮੰਨ ਲਏਗੇ ਸਾਡੇ ਕੋ ਕੋਈ ਸਬੂਤ ਪ੍ਰੂਫ ਨਹੀਂ ਹੈ ਡਾਕਟਰ ਸਾਹਿਬ ਇੱਕ ਸਵਾਲ ਕਰਾਂਗੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਸਬੂਤ ਨਹੀਂ ਹੈ ਕੋ ਗੱਡੀ ਦੇ ਖਰੋਚ ਨਹੀਂ ਆਈ ਹੈ ਦਾ ਮੋਰ ਮੋਰ ਨਹੀਂ ਇਹ ਗੱਲ ਮੈਂ ਨਹੀਂ ਕਹਿ ਰਿਹਾ ਪੁਲਿਸ ਵਾਲੇ ਬਾਰ ਬਾਰ ਕਹਿ ਰਹੇ ਜੀ ਹਾਂ ਜਿਸ ਤਰ੍ਹਾਂ ਖੋਜ ਨਹੀਂ ਹੈਗੀ ਆ ਹਾਂ ਪ੍ਰੈਸ ਵਾਲੇ ਕਹਿ ਰਹੇ ਸਾਡੇ ਕੋਲ ਪ੍ਰੈਸ ਰਿਲੀਜ਼ ਹੈਗੀਆਂ ਜਿਹੜੀਆਂ ਇਹ ਕਹਿ ਰਹੇ ਕੋਈ ਗੱਡੀ ਦੇ ਸਬੂਤ ਪ੍ਰੂਫ ਨਹੀਂ ਆ ਪੁਲਿਸ ਨੇ ਥੋਰਲੀ ਚੈੱਕ ਕੀਤੀ ਕੰਪਲੇਂਟੈਂਟ ਨੂੰ ਵੀ ਦਿਖਾਤੀ ਸਭ ਨੇ ਦੇਖ ਲਈ ਬਜੀ ਪਰ ਜਿਹੜੇ ਮੈਂ ਤਾਂ ਸਵਾਲ ਕਰਾਂਗਾ ਜਿਹੜੇ ਬਾਈਕ ਤੇ ਸਵਾਰ ਵਿਅਕਤੀ ਸੀਗੇ ਉਹ ਕਿੰਨੇ ਟੋਟਲ 4 ਟੋਟਲ 4 ਵਿਅਕਤੀ ਸੀਗੇ ਹੈਲਮਟ ਕਿਸੇ ਨੇ ਨਹੀਂ ਪਾਇਆ ਹੋਇਆ ਕਿਸੇ ਨੇ ਹੈਲਮਟ ਨਹੀਂ ਪਾਇਆ ਹੋਇਆ ਜਗ੍ਹਾ ਜਗ੍ਹਾ ਬਾਜ਼ਾਰ ਚ ਘੁੰਮ ਕੇ ਆਏ ਕਈ ਜਗ੍ਹਾ ਤੇ ਸੀਸੀਟੀਵੀ ਕੈਮਰਿਆਂ ਨੇ ਰਿਕਾਰਡ ਕੀਤਾ ਹੋਏਗਾ ਐਂਡ ਵਿੱਚ ਇੱਕ ਲੇਡੀ ਆਖਰ ਚ ਬੈਠੀ ਮੋਟਰਸਾਈਕਲ ਤੇ ਆਖਰ ਚ ਬੈਠੀ ਲੇਡੀ ਨੂੰ ਕੋਈ سپورਟ ਨਹੀਂ ਹੁੰਦੀ ਜਦੋਂ ਬ੍ਰੇਕ ਲੱਗਦਾ ਤਾਂ ਰੂਟੀਨ ਚ ਡਿੱਗਣ ਦੇ ਚਾਂਸਸ ਹੁੰਦੇ ਆ ਦਰਸ ਪਰ ਲੱਗਦਾ ਨਹੀਂ ਕਿ ਇੱਕ ਪਾਸੇ ਤੁਹਾਨੂੰ ਮਹੰਗਾ ਪੈ ਗਿਆ ਕਿਸੇ ਮਰੀਜ਼ ਨੂੰ ਜਿੱਦਾਂ ਤੁਸੀਂ ਤਾਂ ਆਪਣਾ ਨਹੀਂ ਜੋ ਜੋ ਮੈਂ ਪੁਲਿਸ ਦਾ ਰਵਈਆ ਦੇਖਿਆ ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਅੱਗੇ ਤੋਂ ਕੋਈ ਮਰੀਜ਼ ਹਸਪਤਲ ਨਾ ਹੀ ਲੈ ਕੇ ਜਾਓ ਇਹ ਤਾਂ ਵਧੀਆ ਆਰਾਮ ਨਾ ਦੇਖੋ ਜੇ ਤੁਹਾਨੂੰ ਲੱਗਦਾ ਵੀ ਨਹੀਂ ਲਿਜਾਣਾ ਚਾਹੀਦਾ ਤਾਂ ਰਹਿਣ ਤੋਂ ਨਾ ਖੜੋ ਲੱਗਦਾ ਨਹੀਂ ਤੁਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਹੈ ਨਾ ਮਰੀਜ਼ ਨੂੰ ਹਸਪਤਲ ਪਾ ਨਹੀਂ ਸਾਨੂੰ ਕੋਈ ਅਫਸੋਸ ਨਹੀਂ ਸਾਡੇ ਦੀ ਕਾਰਵਾਈ ਤੁਹਾਡੇ ਦੀ ਕਾਰਵਾਈ ਕਰ ਦਿੱਤੀ ਜਾਏਗੀ ਉਲਟ ਨਹੀਂ ਸਾਡੇ ਦਿਮਾਗ 'ਚ ਇਹ ਸੀਗਾ ਵੀ ਅਸੀਂ ਮਰੀਜ਼ ਨੂੰ ਪਹਿਲਾਂ ਹਸਪਤਲ ਲੈ ਕੇ ਜਾਈਏ ਜਦੋਂ ਪੁਲਿਸ ਕਾਲ ਕਰੇਗੀ ਅਸੀਂ ਪ੍ਰੈਜ਼ੈਂਟ ਹੋਏ ਤੇ ਅਸੀਂ ਉਹਨਾਂ ਸਰਚ ਕਰੀਏ ਜੇ ਵਾਕਈ ਸਾਡੀ ਕੋਈ ਗਲਤੀ ਹੈ ਜੋ ਰੂਲ ਦੇ ਮਤਾਬਕ ਸਾਡੇ ਤੇ ਰੂਲ ਲੱਗਦਾ ਲਾਇਆ ਜਾਵੇ ਮੇਰਾ ਕਹਿਣਾ ਇਹ ਹੈ ਕਿ ਜੇ ਪੁਲਿਸ ਨੇ ਐਫ ਆਈ ਆਰ ਦਰਜ ਕਰਨੀ ਸੀ ਕਿ ਵਾਈ ਨਾਟ ਅਨਨੋਨ ਤੇ ਅਗੇਂਸਟ ਜਿੰਨੀ ਤੱਕ ਸਬੂਤ ਨਹੀਂ ਲੱਭਦੇ ਨੰਬਰ 1 ਜਾਂ ਸਿੰਪਲ ਧਾਰਾ ਚ ਉਹ ਕਹਿ ਦਿੰਦੇ ਵੀ ਕੋਈ ਰੂਟੀਨ ਦੀ ਡਾਇਰੀ ਚ ਨੋਟ ਕਰੋ ਜਦੋਂ ਪ੍ਰੂਫ ਲੱਭਣਗੇ ਜਿਹੜਾ ਬੰਦਾ ਹੈਗਾ ਅਰੈਸਟ ਕਰੋ ਹੁਣ ਦੇਖੋ ਨਾ ਮੇਰੇ ਡਰਾਈਵਰ ਤੇ ਬਿਨਾਂ ਵਜ੍ਹਾ ਬਗੈਰ ਐਕਸੀਡੈਂਟ ਪ੍ਰੂਫ ਦੇ ਐਫ ਆਈ ਆਰ ਹੋ ਗਈ ਮੇਰੀ ਗੱਡੀ ਬੋਟ ਕਰ ਲਈ ਅਸੀਂ ਕੋਰਟਾਂ ਕਚੈਰੀਆਂ 'ਚ ਇਹੀ ਸਾਬਤ ਕਰਦੇ ਰਹਿਵਾਂਗੇ ਕਿ ਕਸੂਰ ਕਿਹਦਾ ਪੁਲਿਸ ਖੋਦੀ ਕਹਿ ਰਹੀ ਸਾਡੇ ਕੋ ਕੋਈ ਸਬੂਤ ਹੈ ਨਹੀਂ ਤੇ ਪੁਲਿਸ ਨੇ ਸਬੂਤ ਨਹੀਂ ਹੈਗਾ ਫਿਰ ਕੀ ਲੱਗਦਾ ਕਿਉਂ ਮਾਮਲਾ ਦਰਜ ਕਰ ਦਿੱਤਾ ਗਿਆ ਪ੍ਰੈਸ਼ਰ ਸੀਗਾ ਉਹਨਾਂ ਤੇ ਕਿਸੇ ਤਰ੍ਹਾਂ ਦਾ ਲੱਗ ਰਿਹਾ ਹੋਏ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ ਇਹਦੇ ਬਾਰੇ ਮੇਰਾ ਕੋਈ ਕਮੈਂਟ ਨਹੀਂ ਹੈ ਕਿਉਂਕਿ ਪੁਲਿਸ ਦਾ ਆਪਣਾ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ ਅਸੀਂ ਪੁਲਿਸ ਦੀ ਕਾਰਜ ਸ਼ੈਲੀ ਤੇ ਕੋਈ ਨਹੀਂ ਹੈ ਮੈਨੂੰ ਤਾਂ ਇਹੀ ਰੈਜ਼ੈਂਟਮੈਂਟ ਹੈ ਕਿ ਜੇ ਉਹਨਾਂ ਕੋ ਕੋਈ ਸਬੂਤ ਪ੍ਰੂਫ ਨਹੀਂ ਸੀਗਾ ਤੇ ਵਾਈ ਨਾਟ ਐਫ ਆਈ ਆਰ ਅਗੇਂਸਟ ਅਨਨੋਨ ਜਿੰਨੀ ਜਦੋਂ ਸਬੂਤ ਲੱਭ ਲੈਂਦੇ ਸਾਨੂੰ ਅਰੈਸਟ ਕਰ ਲੈਂਦੇ ਗੱਡੀ ਬੌਂਡ ਕਰ ਲੈਂਦੇ ਜੋ ਮਰਜ਼ੀ ਕਰ ਲੈਂਦੇ ਪਰ ਜੇ ਆਪਣੇ ਮੂੰਹੋਂ ਹੀ ਉਹ ਕਹਿ ਰਹੇ ਸਾਡੇ ਕੋਲ ਸਬੂਤ ਪ੍ਰੂਫ ਨਹੀਂ ਤਾਂ ਫਿਰ ਬਣਦਾ ਨਹੀਂ ਐਫ ਆਈ ਆਰ ਵੀ ਹੋ ਗਈ ਗੱਡੀ ਵੀ ਬੌਂਡ ਹੋ ਗਈ ਇਹ ਤਾਂ ਮਤਲਬ ਅਸੀਂ ਲਾ ਜਾ ਕੇ ਗਲਤੀ ਕੀਤੀ ਲੱਗਦਾ ਨਹੀਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ ਅੱਗੇ ਕੋਈ ਐਕਸੀਡੈਂਟ ਰੋਡ ਸਾਈਡ ਹੋਏਗਾ ਜੋ ਕੋਈ ਵੱਡਾ ਹਾਸਾ ਕੋਈ ਹੱਥ ਨਹੀਂ ਪਾਇਆ ਕਿਸੇ ਨੂੰ ਹਸਪੀਟਲ ਨਹੀਂ ਲੈ ਕੇ ਗਿਆ ਨਹੀਂ ਮੈਂ ਇਹ ਤਾਂ ਨਹੀਂ ਰეკਮੈਂਡ ਕਰਾਂਗਾ ਐਜ਼ ਅ ਡਾਕਟਰ ਲਾਂ ਪਾਏ ਪਰ ਮੈਂ ਟਰਾਈ ਕਰਾਂਗਾ ਵੀ ਅੱਗੇ ਤੋਂ ਜੇ ਰੋਡ ਸਾਈਡ ਤੇ ਕੋਈ ਮਰੀਜ਼ ਮਿਲੇ ਤਾਂ ਪੁਲਿਸ ਐਂਬੂਲੈਂਸ ਨੂੰ ਹੀ ਕਹਿ ਦਿਓ ਤੁਸੀਂ ਚੱਕ ਕੇ ਲੈ ਜਾਓ ਅਸੀਂ ਘਟੋਲੇ ਚ ਕਿਉਂ ਪੈਣਾ ਕਿਉਂਕਿ ਸਰਕਾਰ ਜੋ ਕਹਿ ਰਹੀ ਮੈਨੂੰ ਨਹੀਂ ਲੱਗਦਾ ਉਹ ਇੰਪਲੀਮੈਂਟ ਹੋ ਰਿਹਾ ਹੁਣ ਸੀਨੀਅਰ ਪੁਲਿਸ ਅਥਾਰਟੀ ਤੋਂ ਤੁਸੀਂ ਜਾਂ ਸਰਕਾਰ ਤੋਂ ਕੀ ਅਗੇ ਮੰਗਦੇ ਨਹੀਂ ਮੈਂ ਤਾਂ ਜਲਦੀ ਕੰਪਲੇਂਟ ਕਰਾਂਗਾ ਐਸਐਸਪੀ ਨੂੰ ਠੀਕ ਹੈ ਨਾ ਅਸੀਂ ਜਸਟਿਸ ਦੀ ਡਿਮਾਂਡ ਕਰਾਂਗੇ ਮੈਂ ਜਲਦੀ ਕੰਪਲੇਂਟ ਫਾਈਲ ਕਰਾਂਗਾ ਵੀ ਇਹਦੀ ਇਨਕੁਆਇਰੀ ਕਰੋ ਇਨਕੁਆਇਰੀ ਕਰਕੇ ਦੇਖੋ ਜੇ ਸਬੂਤ ਪ੍ਰੂਫ ਸਾਡੇ ਅਗੇਂਸਟ ਹੈ ਸਾਨੂੰ ਜੋ ਕਰਨਾ ਕਰੋ ਜੇ ਨਹੀਂ ਹੈ ਤੇ ਜਲਦੀ ਨਾਲ ਐਫਆਈਆਰ ਰਿਕਵੈਸਟ ਕਰੋ ਜੀ ਇੱਕ ਆਖਰੀ ਵਾਰ ਪਰਿਵਾਰ ਦੇ ਨਾਲ ਕੋਈ ਰਾਬਤਾ ਹੋਇਆ ਉਹਨਾਂ ਦੇ ਨਾਲ ਤੁਹਾਡੀ ਕੋਈ ਨਹੀਂ ਅਸਲ ਵਿੱਚ ਮੈਂ ਦੇਖੋ ਅਸੀਂ ਡਾਕਟਰ ਹਾਂ ਮੈਂ ਉਹਨਾਂ ਨੂੰ ਇਹ ਆਫਰ ਕੀਤਾ ਸੀਗਾ ਛੱਡੋ ਕੋਈ ਐਕਸੀਡੈਂਟ ਹੋਇਆ ਨਹੀਂ ਹੋਇਆ ਅਚਾਨਕ ਜੋ ਵੀ ਹੋਇਆ ਇੱਕ ਮੰਦਪਾਗੀ ਘਟਨਾ ਹੋਈ ਮੈਂ ਆਪਣੇ ਲੈਵਲ ਤੇ ਚਾਹੁੰਦਾ ਹੀ ਵੀ ਬੀਇੰਗ ਅ ਡਾਕਟਰ ਉਹਨਾਂ ਦੀ ਪੂਰੀ ਹੈਲਪ ਕਰਾਂ ਅਸੀਂ ਉਹਨਾਂ ਨੂੰ ਇਹ ਆਫਰ ਕੀਤਾ ਵੀ ਇਹ ਕੋਟ ਕਚੈਰੀ ਨੂੰ ਛੱਡੋ ਅਸੀਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਅਸੀਂ ਇਹ ਭੁੱਲ ਜਾਣਾ ਵੀ ਸਾਡੇ ਨਾਲ ਐਕਸੀਡੈਂਟ ਹੋਇਆ ਉਦਾਂ ਹੋਇਆ ਸਲਿੱਪ ਕਰਕੇ ਹੋਇਆ ਜਾਂ ਡਿੱਗ ਕੇ ਹੋਇਆ ਪਰ ਇਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਮੈਨੂੰ ਇਦਾਂ ਲੱਗਿਆ ਵੀ ਜਦੋਂ ਮਾਮਲਾ ਕੋਰਟ 'ਚ ਹੀ ਜਾਣ ਲਈ ਤਿਆਰ ਹੈ ਤਾਂ ਫਿਰ ਸਾਨੂੰ ਕੋਈ ਵੀ ਨੇਗੋਸ਼ੀਏਟ ਨਹੀਂ ਕਰਨਾ ਚਾਹੀਦਾ ਮੈਂ ਮੋਟਰਸਾਈਕਲ ਆ ਰਿਹਾ ਸੀ 메ਨ ਰੋਡ ਤੇ ਗਲੀ ਦੇ ਵਿੱਚੋਂ ਕਾਰ ਮੇਂ ਰੋਡ ਤੇ ਚੜੀ ਆ ਉਧਰ ਮੋਟਰਸਾਈਕਲ ਆਇਆ ਤੇ ਕਹਿੰਦੇ ਮੇਰੇ ਵਿੱਚ ਬਚ ਕੇ ਤਾਂ ਤੁਸੀਂ ਡਿਗੇ ਆ ਜੀ ਹੋਰ ਉੱਥੇ ਕੋਈ ਟੁਆ ਟੱਬਾ ਵੀ ਹੈ ਨਹੀਂ ਪਿੱਛੇ ਉਹਦੇ ਵਿੱਚ ਵੱਜ ਕੇ ਡਿੱਪੇ ਉਹ ਜੀ ਉੱਥੇ ਕਿੰਨੇ ਬੰਦੇ ਬੈਠੇ ਸੀਗੇ ਮੋਟਰਸਾਈਕਲ ਮੋਟਰਸਾਈਕਲ ਦੇ ਦੋ ਬੱਚੇ ਸੀਗੇ ਇੱਕ ਆਪ ਸੀਗੇ ਇੱਕ ਇੱਕ ਲੇਡੀ ਸੀ ਲੇਡੀ ਦੀ ਡੈਥ ਹੋ ਗਈ ਆ ਜੀ ਪਰ ਉਹ ਕਹਿ ਰਹੇ ਕਿ ਅਸੀਂ ਤਾਂ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤਾਂ ਇਨਸਾਨੀਅਤ ਹਾਂਜੀ ਹਾਂਜੀ ਲੈ ਕੇ ਗਏ ਆ ਉੱਥੇ ਲੈ ਕੇ ਗਏ ਆ ਉਹ ਜੀ ਤੇ ਕਹਿੰਦੇ ਹਰ ਕਿਸੇ ਸਕਰਚ ਵੀ ਕੋਈ ਨਹੀਂ ਹੈ ਮਦਈ ਵੀ ਕਹਿ ਰਿਹਾ ਮੈਂ ਕਹਿੰਦਾ ਮੇਰੀ ਗੱਡੀ ਦੇ ਗੱਡੀ ਚ ਲੱਕਣ ਕਰਕੇ ਡਿਗੇ ਆ ਜੀ ਕੋਈ ਤੁਹਾਡੇ ਵੱਲੋਂ ਜਾਂਚ ਪੜਤਾਲ ਕੀਤੀ ਕਿ ਸੀਸੀਟੀਵੀ ਜਾਂ ਕੈਮਰਾ ਹੈਗਾ ਉਹ ਦੂਰ ਬਹੁਤ ਲੱਗਾ ਹੈ ਉਹਦਾ ਛੋਟਾ ਜਿਹਾ ਦਿਦਾ ਨਾ ਸਾਫ਼ ਨਹੀਂ ਦਿਦਾ ਉਹ ਜੀ ਤੇ ਕਿੰਨੇ ਦੇ ਮਾਮਲਾ ਦਾ ਤੇ ਕੁਲ ਕਿੰਨੇ ਹੋਏ ਹਾਂਜੀ ਇੱਕ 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 ਦੇ ਮਾਮਲਾ ਦਾ ਹਾਂਜੀ ਇੱਕ ਤੇ ਡਰਾਈਵਰ ਤੇ ਹੋਇਆ ਕਾਰ ਚਾਲਕ ਤੇ ਤੇ ਕਿਸ ਤਹਿਤ ਮਾਮਲਾ ਕੀਤਾ ਕਿਤਾ 281 106 ਬੀ ਐਨ ਐਸ ਉਹ ਮਦਈ ਕਹਿੰਦਾ ਫਿਰ ਲੇਡੀ ਜਿਹੜੀ ਸੀ ਉਹਦੀਆਂ ਲੱਤਾਂ 'ਚ ਵੱਜੀ ਆ ਗੱਡੀ ਜੀ ਲੱਤਾਂ 'ਚ ਵੱਜਣ ਨਾਲ ਉਹਦਾ ਬੈਲੈਂਸ ਵਿਗੜ ਗਿਆ ਤਾਂ ਤਾਂ ਡਿਗੇ ਆ ਜੀ ਉਸ ਤੋਂ ਬਾਅਦ ਹਮ ਸਾਰੀ ਗੱਡੀ ਜਿਹੜੀ ਇੰਪਾਉਂਡ ਕੀਤੀ ਹੈ ਹਾਂਜੀ ਗੱਡੀ ਕਬਜ਼ੇ ਚ ਆ ਜੀ